ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਇੱਕ ਬੰਪਰ ਸੈਮੀਨਾਰ ਅੱਜ ਤੋਂ ਸ਼ੁਰੂ ਹੋ ਰਹੇ ਨੇ ਜਸਮੀਤ ਭਾਟੀਆ ਜੀ ਦੇ 16 ਅਪ੍ਰੈਲ ਤੋਂ। ਸੋ ਤੁਸੀਂ ਜਦੋਂ ਵੀ ਇਹ ਵੀਡੀਓ ਦੇਖ ਰਹੇ ਹੋ, ਤੁਸੀਂ ਤੁਰੰਤ ਨੀਅਰ ਬਾਈ ਹੋਟਲ ਦੇ ਵਿੱਚ ਆਪਣੇ ਸ਼ਹਿਰ ਦੇ, ਜਿਹੜਾ ਜਿਹੜਾ ਸ਼ਹਿਰ ਜਸਮੀਤ ਜੀ ਦੱਸਣਗੇ, ਸੈਮੀਨਾਰ ਦਾ ਹਿੱਸਾ ਬਣ ਸਕਦੇ ਹੋ। ਤੁਸੀਂ ਕਿਸੇ ਵੀ ਸ਼ਹਿਰ ਤੋਂ ਇਸ ਸੈਮੀਨਾਰ ਦੇ ਵਿੱਚ ਆ ਸਕਦੇ ਹੋ। ਸਵੇਰੇ 10 ਤੋਂ ਸ਼ਾਮ ਨੂੰ 5 ਵਜੇ ਤੱਕ ਸੈਮੀਨਾਰ ਦੇ ਵਿੱਚ ਪਾਰਟਿਸਿਪੇਸ਼ਨ ਹੈ, ਫ੍ਰੀ ਆਫ ਕਾਸਟ ਹੈ। ਔਰ ਜਰਮਨੀ ਦੀ ਜੇ ਗੱਲ ਕਰੀਏ ਤੇ ਜਰਮਨੀ ਨੂੰ ਲੈ ਕੇ ਇਸ ਸੈਮੀਨਾਰ 'ਚ ਬਹੁਤ ਵੱਡੇ ਆਫਰ ਜਸਮੀਤ ਭਾਟੀਆ ਜੀ ਲੈ ਕੇ ਆਏ ਨੇ। ਉਂਝ ਤਾਂ Canada, UK, Europe ਔਰ ਜਰਮਨੀ ਔਰ ਸਾਰੀਆਂ ਵੱਡੀਆਂ ਕੰਟਰੀਜ਼, ਨਿਊਜ਼ੀਲੈਂਡ, ਉਹਨਾਂ ਦੇ ਲਈ Universities ਔਰ ਕਾਲਜ Direct ਉੱਥੇ ਆਉਣਗੇ। ਪਰ ਜੇ ਜਰਮਨੀ ਦੀ ਗੱਲ ਕਰੀਏ ਤੇ ਜਰਮਨੀ ਦਾ ਐਕਸੈਸ ਸਾਡੇ ਸਟੂਡੈਂਟਸ ਨੂੰ ਬਹੁਤਾ ਨਹੀਂ ਹੈ। ਜਸਮੀਤ ਜੀ, ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਤੇ ਮੈਂ ਚਾਹੂੰਗਾ ਜਰਮਨੀ ਦੇ ਸੈਮੀਨਾਰ ਦੇ ਵਿੱਚ ਅੱਜ ਕੀ ਖਾਸ ਹੋਊਗਾ, ਵਿਦਿਆਰਥੀਆਂ ਨੂੰ ਜਰਮਨੀ ਦੇ ਕਿਸ ਤਰ੍ਹਾਂ ਦੇ ਬੈਨੀਫਿਟ ਇਸ ਸੈਮੀਨਾਰ 'ਚ ਮਿਲਣਗੇ, ਉਹ ਗੱਲ ਸਾਂਝੀ ਕਰਿਓ।
ਜਰਮਨੀ 'ਚ ਦੇਖੋ, ਸਾਡੇ ਕੋਲ ਜਿੰਨੀਆਂ ਵੀ Top Universities, Private Universities ਹੈਗੀਆਂ, ਉਹ ਸਾਡੇ ਨਾਲ ਕੱਲ ਸੈਮੀਨਾਰ 'ਚ ਪਾਰਟਿਸਿਪੇਟ ਕਰਨਗੀਆਂ। ਯੂਈ, ਗਿਜ਼ਮਾ, ਆਰਡਨ, BSBI, SRH, ਜਿੰਨੀਆਂ ਵੀ ਹੈਗੀਆਂ ਉੱਥੋਂ ਦੀਆਂ ਯੂਨੀਵਰਸਿਟੀਆਂ, ਸਾਰੇ ਲੈਂਡਮਾਰਕ ਇਮੀਗ੍ਰੇਸ਼ਨ ਰਿਪਰੈਜ਼ੈਂਟ ਕਰਦਾ। ਔਰ ਦੂਸਰੀ ਚੀਜ਼ ਹੈ, ਦੇਖੋ, ਯੂਈ ਜਿਹੜੀ University of Europe Applied Sciences ਹੈਗੀ ਹੈ, ਉਹਨਾਂ ਨੇ ਬਹੁਤ ਹੀ ਵੱਡੇ ਪੱਧਰ ਤੇ ਸਕਾਲਰਸ਼ਿਪ ਅਨਾਉਂਸ ਕੀਤੀ ਹੈ, ਯਾਨੀ ਕਿ 90% ਤੋਂ ਉੱਤੇ ਵਾਲੇ ਨੂੰ 50% ਤੱਕ ਪੈਸੇ ਦੀ scholarship, which is like very very attractive. ਜੇ ਤੁਸੀਂ ਕਹੋਗੇ, ਉਹਨਾਂ ਦੀ ਟੋਟਲ ਬੈਚਲਰ ਦੀ ਫੀਸ ਹੈਗੀ ਆ 38,000 ਯੂਰੋ। ਸੋ 38,000 ਯੂਰੋ ਜੇ ਅਸੀਂ ਗੱਲ ਕਰੀਏ, ਵੈਸੇ ਵੀ ਦੇਖੋ ਜਰਮਨੀ ਟੋਟਲ ਬੈਚਲਰ ਦੀ ਫੀਸ 34 ਲੱਖ ਰੁਪਈਆ ਹੈ। ਸੋ ਜੇ ਅਸੀਂ ਗੱਲ ਕਰਦੇ ਹਾਂ ਤਾਂ ਜਰਮਨੀ ਕਾਫੀ ਅਫੋਰਡੇਬਲ ਹੈ ਐਜ਼ ਕੰਪੇਅਰ ਟੂ ਅਦਰਸ। ਔਰ ਜੇ ਤੁਹਾਡੇ 90% ਤੋਂ ਉੱਤੇ ਨੰਬਰ ਹੈਗੇ ਆ, ਤਾਂ ਇਹ ਬੈਚਲਰ ਦੀ ਫੀਸ ਤੁਸੀਂ 17 ਲੱਖ ਰੁਪਏ ਚ ਬੈਚਲਰ ਡਿਗਰੀ ਕਰ ਸਕਦੇ ਹੋ। ਜੇ ਇਸ ਤੋਂ ਇਲਾਵਾ ਅਸੀਂ ਗੱਲ ਕਰੀਏ ਤਾਂ ਜੇ ਤੁਹਾਡੇ 80% ਤੋਂ, ਹਰ ਲੈਵਲ ਤੇ ਉਹਨਾਂ ਨੇ ਸਕਾਲਰਸ਼ਿਪ ਅਨਾਉਂਸ ਕੀਤੀ ਹੈ। ਸੋ ਜੇ ਤੁਹਾਡੇ, ਕੀ ਕਹਿੰਦੇ ਆ, 85 ਤੋਂ 90% ਦੇ ਵਿੱਚ ਹੈ ਤਾਂ 40% ਸਕਾਲਰਸ਼ਿਪ, ਯਾਨੀ ਕਿ 22,860 ਯੂਰੋ ਦੀ ਸਕਾਲਰਸ਼ਿਪ। ਔਰ ਜੇ ਤੁਹਾਡੇ 80 ਤੋਂ 85% ਦੇ ਆ ਤਾਂ 30% ਸਕਾਲਰਸ਼ਿਪ, ਯਾਨੀ ਕਿ 26,670 ਯੂਰੋ ਚ ਆਪਣੀ ਟੋਟਲ ਬੈਚਲਰ ਡਿਗਰੀ। ਔਰ ਜੇ ਤੁਹਾਡੇ 75 ਤੋਂ 80% ਦੇ ਵਿੱਚ ਹੈ ਤਾਂ 25% ਸਕਾਲਰਸ਼ਿਪ ਔਰ 70 ਤੋਂ 75% ਦੇ ਵਿੱਚ ਹੈ ਤਾਂ 20% ਸਕਾਲਰਸ਼ਿਪ। ਸੋ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਅਟਰੈਕਟਿਵ ਸਕਾਲਰਸ਼ਿਪ ਹੈਗੀ ਆ, 90% ਤੋਂ ਉੱਤੇ ਵਾਲੇ ਲਈ 50% ਦੀ scholarship is a very very, ਜਿਹਨੂੰ ਕਹਿੰਦੇ ਆ ਕਿ ਅਟਰੈਕਟਿਵ ਆਫਰ। ਔਰ ਸਟੂਡੈਂਟਸ, ਮੈਨੂੰ ਲੱਗਦਾ ਕਿ ਇਹ ਜਿਹੜੇ ਜਰਮਨੀ ਪੜਨ ਜਾਣਾ ਚਾਹੁੰਦੇ ਆ, ਉਹਨਾਂ ਲਈ ਕਾਫੀ ਅੱਛੀ ਆਪਸ਼ਨ ਹੈਗੀ ਹੈ। ਹੋਰ Universities ਵੀ ਬਹੁਤ ਅੱਛੀ ਸਕਾਲਰਸ਼ਿਪਸ ਦੇ ਰਹੀਆਂ ਔਰ ਲੈਂਡਮਾਰਕ ਇਮੀਗ੍ਰੇਸ਼ਨ ਵੀ 500 ਯੂਰੋਜ਼ ਤੱਕ ਦੀ ਸਕਾਲਰਸ਼ਿਪ ਤੁਹਾਨੂੰ ਦੇ ਰਿਹਾ। ਸੋ ਡੈਫੀਨੇਟਲੀ ਤੁਸੀਂ ਲੈਂਡਮਾਰਕ ਇਮੀਗ੍ਰੇਸ਼ਨ ਦੇ ਸੈਮੀਨਾਰ ਦਾ ਹਿੱਸਾ ਬਣੋ। ਜਰਮਨੀ 'ਚ Processing ਫੀਸ ਵੀ ਜ਼ੀਰੋ ਹੈ। Landmark Immigration is not charging any processing fees for German student visa because we represent these universities directly.
ਸੋ Germany ਕਾਫੀ ਅਟਰੈਕਟਿਵ ਇਸ Time ਬਣਿਆ ਹੋਇਆ। Germany Time to Time ਸਿਰ ਵੀਜ਼ੇ ਵੀ ਬਹੁਤ ਵਧੀਆ ਤਰੀਕੇ ਦੇ ਰਿਹਾ। ਸੋ ਮੈਨੂੰ ਲੱਗਦਾ ਜੇ ਤੁਹਾਡੇ Germany ਨੂੰ ਲੈ ਕੇ ਕੋਈ ਵੀ ਡਾਊਟ ਹੈਗੇ ਆ, ਤਾਂ ਇਹਨਾਂ ਇੰਟਰਨੈਸ਼ਨਲ ਐਜੂਕੇਸ਼ਨ ਐਕਸਪੋ ਦਾ ਜ਼ਰੂਰ ਹਿੱਸਾ ਬਣੋ।
ਬਿਲਕੁਲ ਜੀ, ਉਹ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਦਿੱਤੀ ਹੈ। ਜਸਮੀਤ ਜੀ, ਮੈਨੂੰ ਪਤਾ ਲੱਗਿਆ ਕਿ ਗੇਮਾਂ ਖਿਡਾ ਕੇ ਬੱਚਿਆਂ ਨੂੰ ਸਕਾਲਰਸ਼ਿਪ ਦੇਣੀ ਤੁਸੀਂ ਘੱਟੋ ਘੱਟ 500 ਤੇ 5000।
$5000 ਕੈਨੇਡੀਅਨ ਡਾਲਰਸ ਤੱਕ ਦੀ ਸਕਾਲਰਸ਼ਿਪ, ਯਾਨੀ ਕਿ ਸਪਿਨ ਐਂਡ ਵਿਨ ਦੀ, ਕੀ ਕਹਿੰਦੇ, ਆਪਸ਼ਨ ਹੈਗੀ ਹੈ। ਤੁਸੀਂ ਉੱਥੇ ਇੱਕ ਗੇਮ ਰੱਖੀ ਹੋਈ ਹੈ ਅਸੀਂ Landmark ਨੇ। ਸੋ ਸਪਿਨ ਐਂਡ ਵਿਨ ਤੁਸੀਂ ਕਰ ਸਕਦੇ ਹੋ, ਇੱਕ ਗੇਮ ਹੈ ਹਰ ਬੱਚੇ ਲਈ ਔਰ ਤੁਸੀਂ ਉਹ ਵਾਊਚਰ ਕਲੇਮ ਕਰ ਸਕਦੇ ਹੋ। ਕਦੀ ਵੀ ਉਹ ਵਾਊਚਰ ਯੂਜ਼ ਹੋ ਸਕਦਾ ਹੈ ਫਿਊਚਰ ਵਿੱਚ ਵੀ।
ਅੱਛਾ, ਉਹ ਵਾਊਚਰ ਫਿਊਚਰ 'ਚ ਵੀ ਯੂਜ਼ ਹੋ ਸਕਦਾ ਹੈ।
ਹਾਂਜੀ।
ਬਿਲਕੁਲ ਠੀਕ ਹੈ। ਜਸਮੀਤ ਜੀ, Germany ਦੇ ਵਿੱਚ ਸਟੂਡੈਂਟ ਨੂੰ ਟੋਟਲ ਸਕਾਲਰਸ਼ਿਪ ਕਿੰਨੀ ਕੁ ਮਿਲ ਸਕਦੀ ਹੈ ਔਰ ਕਿੰਨੀ ਕੁ ਐਜੂਕੇਸ਼ਨ ਵਾਲੇ ਨੂੰ ਮਿਲਦੀ ਹੈ?
ਸੋ Germany 'ਚ ਜਿਹੜੇ ਸਟੂਡੈਂਟਸ ਹੈਗੇ ਆ, ਉਹਨਾਂ ਨੂੰ 50% ਤੱਕ ਦੀ ਸਕਾਲਰਸ਼ਿਪ Landmark ਇਮੀਗ੍ਰੇਸ਼ਨ Offer ਕਰ ਰਿਹਾ University ਆਫ ਅਪਲਾਈਡ ਸਾਇੰਸਿਸ ਵੱਲੋਂ। ਸੋ ਤੁਸੀਂ University of Applied Sciences, University UE, University of Europe Applied Sciences ਦੇ ਰਿਪਰੈਜ਼ੈਂਟੇਟਿਵ ਨੂੰ, ਜਿਹੜੇ ਸਾਡੇ ਸੈਮੀਨਾਰ ਹੋਣ ਜਾ ਰਹੇ ਨੇ 16 ਅਪ੍ਰੈਲ ਨੂੰ JW Marriott 'ਚ ਚੰਡੀਗੜ੍ਹ, 17 ਅਪ੍ਰੈਲ ਨੂੰ ਪਾਰਕ ਪਲਾਜ਼ਾ ਹੋਟਲ ਜਲੰਧਰ 'ਚ, ਗਲਤ ਬੋਲਤਾ ਮੈਂ, 17 ਅਪ੍ਰੈਲ ਨੂੰ ਪਾਰਕ ਪਲਾਜ਼ਾ ਹੋਟਲ ਲੁਧਿਆਣੇ 'ਚ ਔਰ 18 ਅਪ੍ਰੈਲ ਨੂੰ ਪਾਰਕ ਪਲਾਜ਼ਾ ਹੋਟਲ ਜਲੰਧਰ 'ਚ, 20 ਅਪ੍ਰੈਲ ਨੂੰ ਹਯਾਤ ਸੈਂਟਰਿਕ ਜਨਕਪੁਰੀ New ਦਿੱਲੀ 'ਚ ਔਰ 26 ਅਪ੍ਰੈਲ ਨੂੰ ਸਾਡਾ ਸੈਮੀਨਾਰ ਹੋਣ ਜਾ ਰਿਹਾ ਹੈ ਔਰ ਕੀ ਕਹਿੰਦੇ ਆ, ਵਡੋਦਰਾ 'ਚ ਹੋਟਲ ਲੈਮਨ ਟਰੀ 'ਚ। ਸੋ ਤੁਸੀਂ ਇਹਨਾਂ ਸੈਮੀਨਾਰ ਦਾ ਹਿੱਸਾ ਬਣ ਕੇ ਜਰਮਨ Study ਵੀਜ਼ਾ ਦੀ ਹੋਰ ਜਾਣਕਾਰੀ ਪਾ ਸਕਦੇ ਹੋ। ਜੇ ਤੁਸੀਂ Private University 'ਚ ਪੜ੍ਹਨਾ ਚਾਹੁੰਦੇ ਹੋ ਜਾਂ Public University 'ਚ ਪੜ੍ਹਨਾ ਚਾਹੁੰਦੇ ਹੋ, ਦੋਨੋਂ ਹੀ ਆਪਸ਼ਨਸ ਅਵੇਲੇਬਲ ਹੈਗੀਆਂ।
ਜਸਮੀਤ ਜੀ, ਤੁਸੀਂ ਬੱਚਿਆਂ ਨੂੰ ਇੱਕ ਲਗਭਗ ਫ੍ਰੀ ਐਜੂਕੇਸ਼ਨ ਵਾਲਾ ਜਿਹੜੀ ਪਾਲਿਸੀ ਹੈ, ਉਹ ਵੀ ਦੱਸੀ ਸੀ। ਇਹਨਾਂ ਸੈਮੀਨਾਰਸ ਦੇ ਵਿੱਚ ਉਹਦੀ ਜਾਣਕਾਰੀ ਵੀ ਮਿਲੇਗੀ ਜੇ ਕੋਈ ਬੱਚੇ ਫ੍ਰੀ ਪੜ੍ਹਨਾ ਚਾਹੁੰਦੇ ਨੇ?
ਐਜੂਕੇਸ਼ਨ 'ਚ ਪੜ੍ਹਨਾ ਚਾਹੁੰਦੇ ਹੋ, ਉਹਦੀ ਜਾਣਕਾਰੀ ਵੀ ਇਹਨਾਂ ਸੈਮੀਨਾਰ 'ਚ ਮਿਲ ਸਕਦੀ ਹੈ, ਬਟ Public University ਦੇ ਨੁਮਾਇੰਦੇ Germany ਤੋਂ ਨਹੀਂ ਆਉਂਦੇ, ਉਹ ਕਿਸੇ ਨੂੰ ਮਿਲਦੇ ਨਹੀਂ ਆ। ਸੋ ਤੁਸੀਂ Private University ਦੇ ਨੁਮਾਇੰਦਿਆਂ ਨੂੰ ਮਿਲ ਸਕਦੇ ਹੋ, ਬਟ ਫ੍ਰੀ ਐਜੂਕੇਸ਼ਨ ਬਾਰੇ ਜੇ ਤੁਸੀਂ ਕੋਈ ਡਿਟੇਲ ਲੈਣਾ ਚਾਹੁੰਦੇ ਹੋ ਤਾਂ ਉਹ ਜ਼ਰੂਰ ਲੈ ਸਕਦੇ ਹੋ।
ਜੀ, ਚਲੋ, thank you so much. So free education ਬਾਰੇ ਵੀ ਇਨਫੋਰਮੇਸ਼ਨ ਤੁਸੀਂ Landmark ਦੀ ਟੀਮ ਤੋਂ ਉੱਥੋਂ ਲੈ ਸਕਦੇ ਹੋ। 90413 90412, ਤੁਸੀਂ ਸੈਮੀਨਾਰਸ ਦਾ ਹਿੱਸਾ ਬਣੋ। ਅਗਰ ਕੋਈ ਬੱਚਾ ਸੈਮੀਨਾਰ 'ਚ ਆਉਣ ਤੋਂ ਔਖਾ ਹੈ, ਨਹੀਂ ਆ ਸਕਦਾ, ਤੇ ਤੁਸੀਂ ਅਗਲੇ ਦਿਨ ਕਿਸੇ ਹੋਰ ਸ਼ਹਿਰ 'ਚ ਸੈਮੀਨਾਰ 'ਚ ਜਾ ਸਕਦੇ ਹੋ। ਨਹੀਂ ਤਾਂ ਤੁਸੀਂ 90413 90412 ਤੇ ਆਪਣਾ ਪ੍ਰੋਫਾਈਲ ਜਸਮੀਤ ਜੀ ਦੀ ਟੀਮ ਨੂੰ ਭੇਜੋ ਔਰ ਸੈਮੀਨਾਰਸ ਦੇ ਦੌਰਾਨ ਜਿਹੜੇ ਵੀ ਪ੍ਰੋਫਾਈਲ ਜਸਮੀਤ ਜੀ ਦੀ ਟੀਮ ਕੋਲੇ ਆਉਣਗੇ, ਉਹਨਾਂ ਨੂੰ ਸੈਮੀਨਾਰਾਂ ਦੇ ਹਿੱਸੇ ਦੇ ਤੌਰ ਦੇ ਉੱਤੇ ਕੰਸੀਡਰ ਕੀਤਾ ਜਾ ਸਕਦਾ। ਪਰ ਜਿਹੜੀਆਂ Offer ਲੈਟਰਸ ਜਾਂ ਜਿਹੜੀਆਂ ਫੀਸ ਵੇਵਰਸ Offer Letter ਤੇ ਔਨ the spot ਮਿਲਣੀਆਂ ਨੇ Universities ਵੱਲੋਂ, ਉਹਨਾਂ ਤੋਂ ਤੁਸੀਂ ਵਾਂਝੇ ਰਹਿ ਸਕਦੇ ਹੋ। ਸੋ ਤੁਸੀਂ ਅਗਰ ਸੈਮੀਨਾਰ ਦਾ ਹਿੱਸਾ ਬਣੋਗੇ ਤੇ ਔਨ the spot ਜਿਹੜੇ ਬੈਨੀਫਿਟ ਨੇ, ਉਹ ਵੀ ਤੁਸੀਂ ਹਾਸਲ ਕਰ ਸਕੋਗੇ। ਸੋ 90413 90412 ਸਕਰੀਨ ਤੇ ਨੰਬਰ ਹੈ, ਇਸ ਨੰਬਰ ਦੇ ਜ਼ਰੀਏ ਤੁਸੀਂ Landmark ਨੂੰ ਸੰਪਰਕ ਕਰੋ। Thank you so much, sir.
Thank you.